ਗੋਬਿੰਦ ਮਾਰਗ ਰਾਹੀਂ ਅਨੰਦਪੁਰ ਸਾਹਿਬ ਤੋਂ ਮਾਛੀਵਾੜਾ 98.5 ਕਿਲੋਮੀਟਰ ਦੂਰ ਹੈ, ਜਿੱਥੇ ਬੈਠ ਕੇ ਕਲਗੀਧਰ ਪਾਤਸ਼ਾਹ ਜੀ ਨੇ ਉਚਾਰਨ ਕੀਤਾ ਸੀ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਇੱਥੇ ਹੀ ਗੁਰੂ ਸਾਹਿਬ ਜੀ ਨੂੰ ਭਾਈ ਦਇਆ ਸਿੰਘ, ਮਾਨ ਸਿੰਘ ਤੇ ਧਰਮ ਸਿੰਘ ਆ ਕੇ ਮਿਲੇ ਸਨ ਅਤੇ ਇੱਥੇ ਬੈਠਿਆਂ ਦੇ ਅੱਗੇ ਹੀ ਮਾਛੀਵਾੜੇ ਪਿੰਡ ਦੇ ਮਸੰਦ ਗੁਲਾਬੇ ਨੇ ਬੇਨਤੀ ਕੀਤੀ ਸੀ, ਪਾਤਸ਼ਾਹ ਜੀ ਕਿਰਪਾ ਕਰੋ ਮੇਰੇ ਘਰ ਚੱਲੋ। ਤੇ ਕਲਗੀਧਰ ਪਾਤਸ਼ਾਹ ਆਪਣੇ ਸਿੰਘਾਂ ਦੇ ਨਾਲ ਗੁਲਾਬੇ ਦੇ ਘਰ ਗਏ ਸਨ। ਪਰ ਜਿਸ ਵੇਲੇ ਗੁਰੂ ਸਾਹਿਬ ਗੁਲਾਬੇ ਦੇ ਘਰੇ ਬੈਠੇ ਸਨ ਤੇ ਸ਼ਾਮ ਨੂੰ ਮਾਛੀਵਾੜੇ ਨਗਰ ਦੀਆਂ ਗਲੀਆਂ ਵਿੱਚ ਢੰਡੋਰਚੀ ਨੇ ਢੰਡੋਰਾ ਦਿੱਤਾ ਕਿ ਹਕੂਮਤ ਦੇ ਬਾਗੀ ਗੁਰੂ ਗੋਬਿੰਦ ਸਿੰਘ ਨੂੰ ਜਿਹੜਾ ਗ੍ਰਿਫਤਾਰ ਕਰਵਾਏਗਾ ਉਸ ਨੂੰ ਮੂੰਹੋਂ ਮੰਗਿਆ ਇਨਾਮ ਦਿੱਤਾ ਜਾਏਗਾ ਅਤੇ ਜਿਸ ਨੇ ਗੁਰੂ ਨੂੰ ਪਨਾਹ ਦਿੱਤੀ ਉਸ ਨੂੰ ਸਜ਼ਾ ਦਿੱਤੀ ਜਾਏਗੀ ਹਕੂਮਤ ਦੇ ਵੱਲੋਂ। ਇਹ ਢੰਡੋਰਾ ਜਦੋਂ ਗੁਲਾਬੇ ਮਸੰਦ ਨੇ ਸੁਣਿਆ, ਸਾਰੀ ਰਾਤ ਸੁੱਤਾ ਨਹੀਂ, ਕਰਵਟਾਂ ਲੈਂਦਾ ਸੋਚਦਾ ਰਿਹਾ ਕਿ ਜੇ ਮੇਰੇ ਆਂਢੀ ਗੁਆਂਢੀ ਮੁਸਲਮਾਨਾਂ ਨੇ ਹਕੂਮਤ ਨੂੰ ਖਬਰ ਕਰ ਦਿੱਤੀ ਤੇ ਮੇਰਾ ਖੁਰਾ ਖੋਜ ਮਿਟਾ ਦੇਗੀ ਸਰਕਾਰ। ਅੰਦਰੋਂ ਡਰ ਗਿਆ ਸੀ ਗੁਲਾਬਾ ਮਸੰਦ। ਅਗਲੀ ਸੁਬਾਹ ਹੋਣ ਸਾਰ ਕਲਗੀਧਰ ਪਾਤਸ਼ਾਹ ਨੂੰ ਜਲ ਪਾਣੀ ਛਕਾ ਕੇ ਗੁਲਾਬੇ ਮਸੰਦ ਨੇ ਇੱਕ ਥਾਲ ਵਿੱਚ ਥੋੜੇ ਜਿਹੇ ਪਤਾਸੇ ਰੱਖੇ, ਉੱਪਰ 2 ਰੁਪਈਏ ਰੱਖ ਕੇ ਗੁਰੂ ਸਾਹਿਬ ਦੇ ਅੱਗੇ ਭੇਟਾ ਰੱਖ ਦਿੱਤੀ, ਜਿਸ ਦਾ ਮਤਲਬ ਸੀ ਗੁਰੂ ਜੀ ਜਿੰਨੀ ਸੇਵਾ ਕਰ ਹੋਈ ਅਸੀਂ ਕੀਤੀ, ਜੋ ਸਰਦਾ ਪੁੱਜਦਾ ਸੀ ਤੁਹਾਡੇ ਸਾਹਮਣੇ ਰੱਖਿਆ ਹੈ, ਹੁਣ ਆਪ ਜੀ ਇੱਥੋਂ ਰਵਾਨਗੀ ਲਓ। ਗੁਲਾਬੇ ਦੀ ਹਾਲਤ ਦੇਖ ਕੇ ਕਲਗੀਧਰ ਪਾਤਸ਼ਾਹ ਮੁਸਕਰਾ ਪਏ ਸਨ। ਇੱਥੇ ਹੀ ਮਾਈ ਗੁਰਦੇਈ ਦੇ ਕੋਲੋਂ ਕਲਗੀਧਰ ਪਾਤਸ਼ਾਹ ਜੀ ਨੇ ਉਹ ਖੱਦਰ ਦਾ ਚੋਲਾ ਲਿਆ ਜਿਸ ਦੀ ਉਡੀਕ ਵਿੱਚ ਮਾਈ ਗੁਰਦੇਈ ਬਹੁਤ ਸਮੇਂ ਤੋਂ ਬੈਠੀ ਸੀ। ਉਸ ਨੂੰ ਨੀਲੇ ਰੰਗ ਦਾ ਰੰਗਿਆ ਗਿਆ ਅਤੇ ਇੱਥੇ ਹੀ ਦੋ ਮੁਸਲਮਾਨ ਭਾਈ ਗਨੀ ਖਾਂ ਅਤੇ ਨਬੀ ਖਾਂ ਕਲਗੀਧਰ ਪਾਤਸ਼ਾਹ ਜੀ ਨੂੰ ਮਿਲੇ। ਭਾਈ ਗਨੀ ਖਾਂ, ਨਬੀ ਖਾਂ ਬੀਬੀ ਉਮਰੀ ਜੀ ਦੇ ਸੁਪੁੱਤਰ ਸਨ ਅਤੇ ਇਹ ਬੀਬੀ ਉਮਰੀ ਜੀ ਕੋਟਲਾ ਨਿਹੰਗ ਖਾਂ ਵਾਲੇ ਖਾਨ ਸਾਹਿਬ ਦੀ ਭੂਆ ਸੀ। ਇਹ ਦੋਨੇ ਭਰਾ ਘੋੜਿਆਂ ਦੇ ਵਪਾਰੀ ਸਨ। ਇਹ ਅਨੰਦਪੁਰ ਸਾਹਿਬ ਆਉਂਦੇ ਜਾਂਦੇ ਰਹਿੰਦੇ ਸਨ, ਕਿਉਂਕਿ ਚੰਗੇ ਤੋਂ ਚੰਗਾ ਘੋੜਾ ਲਿਆ ਕੇ ਇਹ ਅਨੰਦਪੁਰ ਸਾਹਿਬ ਵੇਚ ਦਿਆ ਕਰਦੇ ਸਨ। ਇੱਥੋਂ ਪਾਤਸ਼ਾਹ ਜੀ ਨੇ ਅਗਲੇ ਸਫ਼ਰ ਦੀ ਤਿਆਰੀ ਕੀਤੀ, ਪਰ ਵੇਸ ਪਹਿਲਾਂ ਨਾਲੋਂ ਕੁਝ ਵੱਖਰਾ ਸੀ। ਆਪ ਜੀ ਨੇ ਨੀਲਾ ਚੋਲਾ ਪਹਿਨ ਲਿਆ, ਆਪਣੇ ਕੇਸ ਮੁਬਾਰਕ ਪਿੱਛੇ ਨੂੰ ਖੁੱਲੇ ਛੱਡ ਕੇ ਉੱਪਰ ਦੀ ਦਸਤਾਰਾ ਸਜਾ ਲਿਆ। ਇੱਥੋਂ ਅਗਲਾ ਮਾਲਵੇ ਦਾ ਸਫ਼ਰ ਕਲਗੀਧਰ ਪਾਤਸ਼ਾਹ ਜੀ ਨੇ ਉੱਚ ਦੇ ਪੀਰ ਬਣ ਕੇ ਸ਼ੁਰੂ ਕਰਨਾ ਸੀ। ਭਾਈ ਗਨੀ ਖਾਂ, ਨਬੀ ਖਾਂ ਨੇ ਖੂਬਸੂਰਤ ਨਵਾਰੀ ਚਾਰਪਾਈ ਉੱਤੇ ਨਵਾਬੀ ਗਲੀਚਾ ਵਿਛਾਇਆ।
ਅਤੇ ਪਲੰਘ ਦੇ ਅਗਲੇ ਦੋਨੇ ਪਾਵੇ ਇਹਨਾਂ ਦੋਨਾਂ ਭਰਾਵਾਂ ਨੇ ਆਪਣੇ ਮੋਢਿਆਂ ਤੇ ਚੁੱਕ ਲਏ ਅਤੇ ਭਾਈ ਧਰਮ ਸਿੰਘ ਤੇ ਮਾਨ ਸਿੰਘ ਨੇ ਇਸ ਪਲੰਘ ਦੇ ਪਿਛਲੇ ਪਾਵੇ ਆਪਣੇ ਮੋਢਿਆਂ ਤੇ ਰੱਖੇ ਤੇ ਭਾਈ ਦਇਆ ਸਿੰਘ ਜੀ ਕਲਗੀਧਰ ਪਾਤਸ਼ਾਹ ਜੀ ਦੇ ਪਿੱਛੇ ਪਿੱਛੇ ਚੌਰ ਕਰਦੇ ਹੋਏ ਅਗਲੇ ਸਫ਼ਰ ਵੱਲ ਜਾ ਰਹੇ ਸਨ। ਪਾਤਸ਼ਾਹ ਜੀ ਹਲੇ ਮਾਛੀਵਾੜੇ ਤੋਂ ਕੁਝ ਹੀ ਦੂਰ ਗਏ ਸਨ ਕਿ ਮੁਗਲ ਫੌਜਦਾਰ ਦਲੇਰ ਖਾਂ ਦੀ ਗਸ਼ਤੀ ਫੌਜ ਨੇ ਆਪ ਜੀ ਨੂੰ ਰੋਕ ਲਿਆ ਅਤੇ ਸਧਾਰਨ ਸਵਾਲ ਜਵਾਬ ਕਰਨ ਤੋਂ ਬਾਅਦ ਜਦੋਂ ਉੱਚ ਦੇ ਪੀਰ ਦੀ ਤਸਦੀਕ ਪੱਕੀ ਕਰਨ ਦੀ ਵਾਰੀ ਆਈ ਤਾਂ ਦਲੇਰ ਖਾਂ ਨੇ ਤਿੰਨ ਈਮਾਨ ਦੇ ਪੱਕੇ, ਸ਼ਰ੍ਹਾ ਦੇ ਪੱਕੇ ਮੁਸਲਮਾਨ ਬੁਲਾਏ। ਪਹਿਲੇ ਸਨ ਇਨਾਇਤ ਅਲੀ ਖਾਂ ਨੂਰਪੁਰ ਵਾਲੇ, ਦੂਸਰੇ ਹਸਨ ਅਲੀ ਖਾਂ ਮੰਨੂ ਮਾਜਰੇ ਵਾਲੇ, ਕਾਜੀ ਪੀਰ ਮੁਹੰਮਦ ਪਿੰਡ ਸਲੋਹ ਦੇ ਰਹਿਣ ਵਾਲੇ। ਇਹਨਾਂ ਨੇਕ ਬੰਦਿਆਂ ਨੇ ਕਲਗੀਧਰ ਪਾਤਸ਼ਾਹ ਜੀ ਨੂੰ ਪਲੰਘ ਤੇ ਬੈਠਿਆਂ ਪਹਿਚਾਣ ਲਿਆ। ਪਹਿਚਾਣ ਕੇ ਕੱਲੀ ਚੁੱਪ ਹੀ ਨਹੀਂ ਵੱਟੀ, ਬਲਕਿ ਉੱਚ ਦੇ ਪੀਰ ਜਾਣ ਕੇ ਸੀਸ ਨਿਵਾ ਕੇ ਸਿਜਦਾ ਵੀ ਕਰ ਦਿੱਤਾ। ਹੁਣ ਦੇਖੋ, ਸਾਰੀ ਉਮਰ ਗੁਰੂ ਘਰੋਂ ਖਾਣ ਵਾਲਾ ਗੁਲਾਬਾ ਮਸੰਦ ਹਕੂਮਤ ਦੇ ਕੋਲੋਂ ਡਰ ਕੇ ਸਿੱਖੀ ਤੋਂ ਮੁਨਕਰ ਹੋ ਗਿਆ ਸੀ ਤੇ ਪੰਜ ਸੱਚੇ ਮੁਸਲਮਾਨਾਂ ਨੇ ਕਲਗੀਧਰ ਪਾਤਸ਼ਾਹ ਜੀ ਦਾ ਔਖੇ ਵੇਲੇ ਹਿੱਕ ਡਾਹ ਕੇ ਸਾਥ ਦਿੱਤਾ ਸੀ। ਇੱਥੋਂ ਅੱਗੇ ਕੁਝ ਨਗਰਾਂ ਨੂੰ ਭਾਗ ਲਾਉਂਦੇ ਹੋਏ ਕਲਗੀਧਰ ਪਾਤਸ਼ਾਹ ਜੀ ਪਿੰਡ ਕਨੇਚ ਦੇ ਵਿੱਚ ਪਹੁੰਚਦੇ ਨੇ। ਕਨੇਚ ਦੇ ਵਿੱਚ ਫੱਤਾ ਚੌਧਰੀ ਸਾਹਿਬ ਦਾ ਜਾਣਕਾਰ ਰਹਿੰਦਾ ਸੀ। ਪਾਤਸ਼ਾਹ ਜੀ ਨੇ ਫੱਤੇ ਨੂੰ ਸੁਨੇਹਾ ਭਿਜਵਾਇਆ ਕਿ ਸਾਨੂੰ ਇੱਕ ਘੋੜੇ ਦੀ ਜ਼ਰੂਰਤ ਹੈ। ਫੱਤਾ ਗੁਰੂ ਸਾਹਿਬ ਦਾ ਆਉਣਾ ਸੁਣ ਕੇ ਗੁਰੂ ਜੀ ਦੇ ਕੋਲ ਮਿਲਣ ਵਾਸਤੇ ਤਾਂ ਆਇਆ, ਜੀ ਪਚਾਰੀ ਤਾਂ ਕੀਤੀ, ਪਰ ਆਪਣੇ ਅਸਲੀ ਘੋੜੇ ਨੂੰ ਤਬੇਲੇ ਦੇ ਵਿੱਚ ਹੀ ਛੱਡ ਆਇਆ ਤੇ ਇੱਕ ਖੱਚਰ ਵਰਗੀ ਛੋਟੀ ਜਿਹੀ ਘੋੜੀ ਲਿਆ ਕੇ ਕਲਗੀਧਰ ਪਾਤਸ਼ਾਹ ਅੱਗੇ ਭੇਟ ਕੀਤੀ। ਪਾਤਸ਼ਾਹ ਜੀ, ਮੇਰੇ ਕੋਲ ਤੇ ਇਸ ਵੇਲੇ ਇਹੀ ਹੈ, ਇਸ ਨੂੰ ਪ੍ਰਵਾਨ ਕਰੋ। ਘਟ ਘਟ ਦੀ ਜਾਣਨ ਵਾਲੇ ਕਲਗੀਧਰ ਪਾਤਸ਼ਾਹ ਉਸ ਦਾ ਝੂਠ ਸੁਣ ਕੇ ਵੀ ਚੁੱਪ ਰਹੇ, ਪਰ ਜਦੋਂ ਫੱਤਾ ਚੌਧਰੀ ਗੁਰੂ ਸਾਹਿਬ ਜੀ ਕੋਲੋਂ ਵਾਪਸ ਆਪਣੇ ਘਰ ਨੂੰ ਗਿਆ, ਜਿਸ ਵੇਲੇ ਘਰੇ ਗਿਆ, ਤਬੇਲੇ ਦੇ ਵਿੱਚ ਉਸ ਦੀ ਬੇਸ਼ਕੀਮਤੀ ਘੋੜੇ ਨੂੰ ਸੱਪ ਲੜ ਚੁੱਕਿਆ ਸੀ, ਘੋੜੇ ਦੀ ਮੌਤ ਹੋ ਚੁੱਕੀ ਸੀ। ਜਦੋਂ ਫੱਤਾ ਥੋੜ੍ਹਾ ਜਿਹਾ ਅੱਗੇ ਗਿਆ ਤੇ ਉਸੇ ਨਾਗ ਨੇ ਫੱਤੇ ਚੌਧਰੀ ਨੂੰ ਵੀ ਡੱਸ ਲਿਆ, ਉਸ ਦੀ ਵੀ ਉਸੇ ਥਾਂ ਤੇ ਮੌਤ ਹੋ ਗਈ। ਹਕੀਕਤਨ ਗੁਰੂ ਦੇ ਸਨਮੁਖ ਝੂਠ ਬੋਲਣ ਵਾਲਿਆਂ ਦਾ ਹਸ਼ਰ ਇਹੋ ਹੀ ਹੋਇਆ ਕਰਦਾ ਹੈ। ਇਸ ਤੋਂ ਅੱਗੇ ਇਸੇ ਸਫ਼ਰ ਦੇ ਵਿੱਚ ਕਲਗੀਧਰ ਪਾਤਸ਼ਾਹ ਜੀ ਜਦੋਂ ਨਗਰ ਆਲਮਗੀਰ ਦੇ ਕੋਲ ਪਹੁੰਚਦੇ ਹਨ ਤਾਂ ਘੋੜਿਆਂ ਦਾ ਇੱਕ ਉੱਘਾ ਵਪਾਰੀ ਭਾਈ ਨਿਗਾਹੀਆ ਸਿੰਘ ਕਲਗੀਧਰ ਪਾਤਸ਼ਾਹ ਜੀ ਨੂੰ ਪਹਿਚਾਣ ਕੇ ਚਰਨਾਂ ਤੇ ਆ ਕੇ ਡਿੱਗ ਪੈਂਦਾ ਹੈ। ਇਹ ਕਲਗੀਧਰ ਪਾਤਸ਼ਾਹ ਜੀ ਦੇ ਕੋਲ ਜਦੋਂ ਮਨ ਹੌਲਾ ਕਰਦਾ ਹੈ, ਪਾਤਸ਼ਾਹ ਜੀ ਇਸ ਨੂੰ ਚੜ੍ਹਦੀ ਕਲਾ ਵਿੱਚ ਰਹਿਣ ਦਾ ਸੰਦੇਸ਼ ਦਿੰਦੇ ਹਨ। ਇੱਥੇ ਹੀ ਇਸ ਨੇ ਸਾਹਿਬ ਨੂੰ ਆਪਣੇ ਘੋੜਿਆਂ ਦੇ ਵਿੱਚੋਂ ਇੱਕ ਸਭ ਤੋਂ ਕੀਮਤੀ ਘੋੜਾ ਭੇਟ ਕੀਤਾ ਅਤੇ ਬੇਨਤੀ ਕੀਤੀ, ਪਾਤਸ਼ਾਹ ਜੀ, ਇਸ ਵੇਲੇ ਮੇਰੇ ਕੋਲ ਇਹੋ ਕੁਝ ਹੈ, ਆਪ ਜੀ ਕਿਰਪਾ ਕਰਕੇ ਪ੍ਰਵਾਨ ਕਰੋ। ਕਲਗੀਧਰ ਪਾਤਸ਼ਾਹ ਨੇ ਭਾਈ ਨਿਗਾਹੀਆ ਸਿੰਘ ਦਾ ਘੋੜਾ ਪ੍ਰਵਾਨ ਕਰ ਲਿਆ। ਇੱਥੋਂ ਪਾਤਸ਼ਾਹ ਜੀ ਨੇ ਉੱਚ ਦੀ ਪੀਰ ਦੀ ਸਵਾਰੀ ਛੱਡ ਕੇ ਆਪ ਜੀ ਘੋੜੇ ਤੇ ਸਵਾਰ ਹੋ ਗਏ। ਭਾਈ ਗਨੀ ਖਾਂ, ਭਾਈ ਨਬੀ ਖਾਂ ਨੂੰ ਸਾਹਿਬ ਨੇ ਇੱਥੋਂ ਬਹੁਤ ਸਾਰੀਆਂ ਬਖਸ਼ਿਸ਼ਾਂ ਅਤੇ ਇੱਕ ਹੁਕਮਨਾਮਾ ਸਾਹਿਬ ਦੇ ਕੇ ਵਾਪਸ ਆਪਣੇ ਨਗਰਾਂ ਨੂੰ ਤੋਰ ਦਿੱਤਾ। ਪਰ ਕੁਝ ਸਮੇਂ ਬਾਅਦ ਜਦੋਂ ਹਕੂਮਤ ਨੂੰ ਪਤਾ ਲੱਗਿਆ ਸੀ ਕਿ ਭਾਈ ਨਿਗਾਹੀਆ ਸਿੰਘ ਨੇ ਘੋੜਾ ਭੇਟ ਕੀਤਾ ਹੈ ਗੁਰੂ ਗੋਬਿੰਦ ਸਿੰਘ ਨੂੰ, ਤੇ ਭਾਈ ਨਿਗਾਹੀਆ ਸਿੰਘ ਜੀ ਦਾ ਸਾਰਾ ਪਰਿਵਾਰ ਕੋਹਲੂ ਦੇ ਵਿੱਚ ਪੀੜ ਕੇ ਸ਼ਹੀਦ ਕਰਵਾ ਦਿੱਤਾ ਸੀ ਸਮੇਂ ਦੇ ਹਾਕਮਾਂ ਨੇ। ਇੱਥੋਂ ਘੋੜੇ ਤੇ ਬੈਠ ਕੇ ਕਲਗੀਧਰ ਪਾਤਸ਼ਾਹ ਜੀ ਆਪਣੇ ਪੁਰਾਣੇ ਸਿੱਖ ਨੂੰ ਮਿਲਣ ਵਾਸਤੇ ਚੱਲ ਪਏ ਸਨ, ਜੋ ਹੇਰਾ ਨਗਰ ਦੇ ਵਿੱਚ ਡੇਰਾ ਬਣਾ ਕੇ ਰਹਿ ਰਿਹਾ ਸੀ, ਭਾਈ ਕਿਰਪਾਲ ਦਾਸ, ਜਿਸ ਦਾ ਜ਼ਿਕਰ ਪਾਤਸ਼ਾਹ ਜੀ ਨੇ ਬਚਿੱਤਰ ਨਾਟਕ ਦੇ ਵਿੱਚ ਵੀ ਕੀਤਾ ਹੈ ਅਤੇ ਜਿਸ ਨੇ ਭੰਗਾਣੀ ਦੇ ਜੰਗ ਦੇ ਵਿੱਚ ਆਪਣੇ ਜੌਹਰ ਵੀ ਦਿਖਾਏ ਸਨ। ਗੁਰੂ ਸਾਹਿਬ ਆਪਣੇ ਸਿੰਘਾਂ ਦੇ ਨਾਲ ਨਗਰ ਹੇਰਾਂ ਦੇ ਵਿੱਚ ਚਲੇ ਗਏ। ਮਹੰਤ ਕਿਰਪਾਲ ਦਾਸ ਦੇ ਡੇਰੇ ਅੱਗੇ ਜਾ ਕੇ ਗੁਰੂ ਸਾਹਿਬ ਜੀ ਨੇ ਉੱਚੀ ਆਵਾਜ਼ ਦੇ ਵਿੱਚ ਇਸ ਦਾ ਨਾਮ ਲੈ ਕੇ ਜਦੋਂ ਪੁਕਾਰਿਆ, ਇਸ ਨੇ ਪਾਤਸ਼ਾਹ ਜੀ ਦੀ ਆਵਾਜ਼ ਪਹਿਚਾਣ ਲਈ ਅਤੇ ਦੌੜਾ ਦੌੜਾ ਅੰਦਰੋਂ ਆਇਆ ਤੇ ਪਾਤਸ਼ਾਹ ਦੇ ਚਰਨਾਂ ਤੇ ਸਿਜਦਾ ਕੀਤਾ। ਪਾਤਸ਼ਾਹ ਜੀ ਨੂੰ ਸ਼ਰਧਾ ਦੇ ਨਾਲ ਅੰਦਰ ਲੈ ਗਿਆ, ਜਲ ਪਾਣੀ ਦੀ ਸੇਵਾ ਕੀਤੀ। ਰਾਤ ਗੁਜ਼ਰ ਰਹੀ ਸੀ, ਪਰ ਮਹੰਤ ਕਿਰਪਾਲ ਦਾਸ ਪਿਆ ਸੋਚ ਰਿਹਾ ਸੀ ਕਿ ਬੜੀ ਮੁਸ਼ਕਲ ਦੇ ਨਾਲ ਡੇਰਾ ਬਣਾਇਆ ਹੈ, ਜ਼ਿੰਦਗੀ ਦੇ 4 ਦਿਨ ਆਰਾਮ ਨਾਲ ਲੰਘ ਰਹੇ ਹਨ, ਪਰ ਜੇ ਗੁਰੂ ਮੇਰੇ ਕੋਲ ਰਹੇਗਾ, ਇੱਥੇ ਕਿਸੇ ਨੂੰ ਪਤਾ ਲੱਗ ਗਿਆ, ਸਰਕਾਰ ਕੋਲੇ ਖਬਰ ਪਹੁੰਚੇਗੀ, ਮੇਰਾ ਡੇਰਾ ਵੀ ਨੇਸਤੋ ਨਾਬੂਦ ਕਰ ਦਿੱਤਾ ਜਾਏਗਾ ਤੇ ਮੈਨੂੰ ਵੀ ਸਮੇਂ ਦੀ ਸਖਤੀ ਦਾ ਸਾਹਮਣਾ ਕਰਨਾ ਪਏਗਾ, ਜਾਨ ਨੂੰ ਖਤਰਾ ਵੀ ਹੋ ਸਕਦਾ ਹੈ। ਜਾਣੀ ਮਹੰਤ ਕਿਰਪਾਲ ਦਾਸ ਵੀ ਅੰਦਰੋਂ ਡਰ ਗਿਆ ਸੀ। ਅਗਲੀ ਸੁਬਾਹ ਹੁੰਦਿਆਂ ਇਸ ਨੇ ਵੀ ਥਾਲੀ ਦੇ ਵਿੱਚ ਕੁਝ ਪਤਾਸੇ ਰੱਖੇ, ਕੁਝ ਮਾਇਆ ਰੱਖੀ ਤੇ ਪਾਤਸ਼ਾਹ ਜੀ ਦੇ ਅੱਗੇ ਰੱਖ ਕੇ ਚਰਨਾਂ ਤੇ ਮੱਥਾ ਰਗੜ ਕੇ ਆਖਿਆ, ਪਾਤਸ਼ਾਹ ਜੀਓ, ਆਪਣੇ ਨਜ਼ਦੀਕ ਹੀ ਨਗਰ ਪੈਂਦਾ ਹੈ ਜੱਟਪੁਰਾ ਲੰਮੇ, ਆਪ ਜੀ ਉੱਥੇ ਚਲੇ ਜਾਓ, ਉੱਥੇ ਬਹੁਤ ਸਾਰੀ ਆਪ ਜੀ ਦੀ ਸਿੱਖੀ ਸੇਵਕੀ ਹੈ, ਪਰ ਇੱਥੇ ਥੋੜਾ ਹਕੂਮਤ ਤੋਂ ਖਤਰਾ ਹੈ। ਕਲਗੀਧਰ ਪਾਤਸ਼ਾਹ ਇਸ ਦੀ ਅੰਦਰਲੀ ਬਿਰਤੀ ਨੂੰ ਪਹਿਚਾਣ ਗਏ ਸਨ। ਕਿਸੇ ਸਮੇਂ ਸਿੱਖੀ ਦੇ ਵਿੱਚ ਨਾਮ ਕਮਾਉਣ ਵਾਲਾ ਮਹੰਤ ਕਿਰਪਾਲ ਦਾਸ ਅੱਜ ਸਿੱਖੀ ਦੇ ਮਾਰਗ ਤੋਂ ਡੋਲ ਗਿਆ ਸੀ। ਇਤਿਹਾਸ ਕਹਿੰਦਾ ਹੈ, ਬਿਪਤਾ ਦੇ ਵਿੱਚ ਮਨੁੱਖ ਦਾ ਸਾਇਆ ਵੀ ਉਸ ਦਾ ਸਾਥ ਛੱਡ ਦਿੰਦਾ ਹੈ। ਉਸੇ ਤਰ੍ਹਾਂ ਅਨੰਦਪੁਰ ਦੀ ਧਰਤੀ ਤੇ ਗੁਰੂ ਸਾਹਿਬ ਦੇ ਇਰਦ-ਗਿਰਦ ਰਹਿਣ ਵਾਲੇ ਇਹ ਸਿੱਖ ਗੁਰੂ ਸਾਹਿਬ ਨਾਲ ਕੋਈ ਨਾਤਾ ਨਹੀਂ ਰੱਖਣਾ ਚਾਹੁੰਦੇ ਸਨ। ਪਾਤਸ਼ਾਹ ਜੀ ਡੇਰੇ 'ਚੋਂ ਉੱਠ ਕੇ ਖੜੇ ਹੋਏ, ਆਪਣੇ ਸਿੱਖਾਂ ਨੂੰ ਤਿਆਰ ਕੀਤਾ। ਆਪ ਜੀ ਨੇ ਘੋੜੇ ਤੇ ਪਲਾਕੀ ਮਾਰੀ ਅਗਲੇ ਸਫ਼ਰ ਵੱਲ ਨੂੰ ਤੁਰ ਪਏ। ਅਗਲਾ ਸਫ਼ਰ ਜੱਟਪੁਰੇ, ਲੰਮੇ, ਰਾਏਕੋਟ ਨਗਰਾਂ ਦਾ ਸੀ। ਰਾਏਕੋਟ ਨਗਰ ਦਾ ਇਤਿਹਾਸ ਆਪਾਂ ਇੱਕ ਵੱਖਰੀ ਵੀਡੀਓ ਦੇ ਵਿੱਚ ਬਿਆਨ ਕਰ ਚੁੱਕੇ ਹਾਂ, ਪਰ ਇਸ ਤੋਂ ਅਗਲਾ ਗੁਰੂ ਸਾਹਿਬ ਜੀ ਦਾ ਸਫ਼ਰ ਆਪਾਂ ਅਗਲੀ ਵੀਡੀਓ ਦੇ ਵਿੱਚ ਸਾਂਝਾ ਕਰਾਂਗੇ। ਇਹ ਤੇ ਮਾਛੀਵਾੜਾ ਸਾਹਿਬ ਤੋਂ ਲੈ ਕੇ ਨਗਰ ਹੇਰਾਂ ਤੱਕ ਜ਼ਿਕਰ ਕੀਤਾ ਹੈ ਕਿ ਕਿੰਨਾਂ ਨੇ ਗੁਰੂ ਸਾਹਿਬ ਦਾ ਸਾਥ ਦਿੱਤਾ ਅਤੇ ਕਿੰਨਾਂ ਨੇ ਸਿੱਖੀ ਤੋਂ ਮੁਨਕਰ ਹੋ ਕੇ ਆਪਣੀ ਜਾਨ ਬਚਾਉਣ ਦੇ ਲਈ ਕਲਗੀਧਰ ਪਾਤਸ਼ਾਹ ਤੋਂ ਆਪਣਾ ਪੱਲਾ ਛੁਡਵਾਉਣਾ ਚਾਹਿਆ। ਇਸ ਵੀਡੀਓ ਵਿੱਚ ਇੰਨਾ ਹੀ, ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।